ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾ ਸ਼ੀਤ ਭਗਤ ਸਿੰਘ ਲਗਨ ਆ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਮੈਂ ਨਿਕੁਰਾਮ ਜਨਾਗਲ ਪ੍ਰਧਾਨ ਸਾਹਿਬ ਕਾਂਸ਼ੀਗ੍ਰਾਮ ਸਮਾਜ ਭਲਾਈ ਸੁਸਾਇਟੀ ਰੀਜੈਕਟਰ ਪੰਜਾਬ ਕਾਰਜੋਗ ਸਾਥੀਓ ਆਪ ਸਭ ਨੂੰ ਪਤਾ ਹੀ ਹੈ ਕਿ 12 13 ਤਰੀਕ ਨੂੰ ਸਾਬ ਸ੍ਰੀ ਗੁਰੂ ਰਵਦਾਸ ਜੀ ਮਹਾਰਾਜ ਜਨਮ ਦਿਨ ਦਾ ਅਸੀਂ ਆਪਣੇ ਵੱਲੋਂ ਤੇ ਆਪਣੀ ਸੁਸਾਇਟੀ ਵੱਲੋਂ ਸਾਬ ਸਤਿਗੁਰੂ ਰਵਦਾਸ ਮਹਾਰਾਜ ਜੀ ਦੇ 638ਵੇਂ ਪ੍ਰਕਾਸ਼ ਉਤਸਵ ਦਿਨ ਪੂਰੇ ਦੇਸ਼ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿਉਂਕਿ ਗੁਰੂ ਰਵਦਾਸ ਜੀ ਦਾ ਜਦੋਂ ਜਨਮ ਦਿਨ ਹੁੰਦਾ ਆ ਆਪਾਂ ਹਜ਼ਾਰਾਂ ਦੀ ਤਲਾਤ ਦੇ ਵਿੱਚ ਸਤਿਗੁਰੂ ਰਵਦਾਸ ਜੀ ਦੇ ਜ਼ਿਕਾਰੇ ਲਾਉਂਦੇ ਆ ਗੁਰੂ ਰਵਦਾਸ ਸ਼ਕਤੀ ਅਮਰ ਰਹੇ ਉਹ ਸ਼ਕਤੀ ਕਿਹੜੀ ਆ ਉਹ ਸ਼ਕਤੀ ਇਹ ਆ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ ਸਾਡੇ ਪੜ੍ਹਾ ਲਿਖਾ ਕੇ ਸਾਡਾ ਬੱਚਾ ਡਾਕਟਰ ਬਣ ਕੇ ਘਰ ਆਵੇਗਾ ਸਾਡਾ ਬੱਚਾ ਈਸੀ ਬਣ ਕੇ ਘਰ ਆਵੇਗਾ ਸਾਡਾ ਬੱਚਾ ਐਸਐਸਪੀ ਬਣ ਕੇ ਘਰ ਆਵੇਗਾ ਸਾਡਾ ਬੱਚਾ ਕੋਈ ਵੱਡੇ ਅਫਸਰ ਜਾਂ ਬਿਜ਼ਨਸਮੈਨ ਬਣ ਕੇ ਆਵੇਗਾ ਤੇ ਉਹ ਸਮਝੋ ਸਤਗੁਰੂ ਰਵਦਾਸ ਜਿਹੜੀ ਸ਼ਕਤੀ ਆ ਅਮਰਵਾੜ ਔਰ ਦੂਜੇ ਨੰਬਰ ਤੇ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ ਜਿਹੜਾ ਸਤਗੁਰੂ ਰਵਦਾਸ ਜੀ ਦਾ ਮਿਸ਼ਨ ਸਾਨੂੰ ਉੱਤੇ ਅਮਲ ਕਰਨਾ ਚਾਹੀਦਾ ਸ਼੍ਰੀ ਗੁਰੂ ਰਵਦਾਸ ਜੀ ਦੇ 648 ਪ੍ਰਕਾਸ਼ਪੁਰਬ ਤੇ ਭਾਰਤ ਦੇ ਅੰਦਰ ਰਹਿੰਦੇ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਬੂਤ ਸਾਹ ਸੰਗਤ ਨੂੰ ਲੱਖ ਲੱਖ ਵਧਾਈ ਮੈਂ ਦੇਸਰਾਇਨ ਹੌਰਥ ਸੀਨੀਅਰ ਵਾਈਸ ਪ੍ਰਧਾਨ ਐਸ ਸੀ ਬੀ ਸੀ ਅਧਿਆਪਕ ਯੂਨੀਅਨ ਪੰਜਾਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੁਬਾਰਾ ਫਿਰ ਸਮੂਹ ਸੰਗਤਾਂ ਨੂੰ ਗੁਰੂ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਇਹ ਕਾਮਨਾ ਕਰਦਾ ਹਾਂ ਕਿ ਜੋ ਗੁਰੂ ਰਵਿਦਾਸ ਜੀ ਦਾ ਮੈਸੇਜ ਗੁਰੂਦਾਸ ਜੀ ਨੇ ਆਪਣੀ ਬਾਣੀ ਦੇ ਅੰਦਰ ਲਿਖਿਆ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਹੰਨ ਛੋਟ ਵੱਡੇ ਸਭ ਸਮ ਬਸੇ ਰਬਦਾਸ ਰਹੇ ਪ੍ਰਸਾਨ ਗੁਰੂ ਜੀ ਦੇ ਅਨੁਸਾਰ ਇਹ ਹੋ ਜੇ ਰਾਜ ਭਾਗ ਜਿਸ ਦੇਸ਼ ਦੇ ਅੰਦਰ ਹੋਣਾ ਚਾਹੀਦਾ ਹੈ ਜਿੱਥੇ ਜਾਤ ਪਾਤ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ ਜੇ ਅਸੀਂ ਜਾਤ ਪਾਤ ਖਤਮ ਨਹੀਂ ਕਰ ਸਕਦੇ ਤਾਂ ਸਾਡਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਮੂਹ ਸਾਧ ਸੰਗਤ ਨੂੰ ਗੁਰੂ ਜੀ ਦੇ ਹੁਕਮਾਂ ਦੇ ਅਨੁਸਾਰ ਬਰਾਬਰ ਸਮਝੀਏ ਇਹ ਹੀ ਗੱਲ ਬਾਬਾ ਸਾਹਿਬ ਜੀ ਨੇ ਵੀ ਆਪਣੇ ਮਿਸ਼ਨ 'ਚ ਲੈ ਕੇ ਆਂਦੀ ਬ੍ਰਾਇਸ ਦੇਸ਼ ਦੇ ਅੰਦਰ ਸਮਾਨਤਾ ਭਾਈਚਾਰਾ ਕਾਇਮ ਚੱਲ ਰਹਿ ਸਕਦਾ ਹੈ ਜੇ ਸਾਡੀ ਵਿਚਾਰਦਾਸਾਹੀ ਹੋਏਗੀ ਤਾਂ ਫਿਰ ਮੈਂ ਦੁਬਾਰਾ ਅੱਜ ਦੇ ਦਿਨ ਤੇ ਸੂਹ ਸੰਗਤਾਂ ਨੂੰ ਗੁਰੂ ਜੀ ਦੇ 648ਵੇਂ ਜਨਮ ਦਿਨ ਤੇ ਪ੍ਰਕਾਸ਼ ਉਤਸਵ ਤੇ ਲੱਖ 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 ਵਧਾਈ ਦਿੰਦਾ ਹਾਂ ਧੰਨਵਾਦ ਜੀ speech congratulations on this prosperous event of our birthday of our dear guru ravidas ji may they bless us all thank you ravidas shrikuru ravidas maharaj ji de janm din diyan avsar santan nu lakh lakh badhaiyan ji sade manish lal ji unna de vallon sari sangat nu lakh lakh badhaiyan shrikuru ravidas maharaj ji de janm din de guru ravidas maharaj ji de guru purvtiyan lakh lakh badhaiyan sare sangat nu ਮਾਮਾ ਜੀ ਰਮੇਸ਼ ਜੀ ਦੇ ਕਮਾਲ ਲੱੱਦਰ ਜੀ ਵੱਲੋਂ ਵੀ ਬਹੁਤ-ਬਹੁਤ ਸੰਗਤਾਂ ਨੂੰ ਵਧਾਈਆਂ ਜੈ ਗੁਰਦੇਵ ਤੁਹਾਨੂੰ ਜੀ ਬੀ ਦਾਸ ਮਹਾਰਾਜ ਜੀ ਦੇ ਜਨਮ ਦਿਦੀਆਂ ਆਪ ਸਭ ਸੰਗਤਾਂ ਨੂੰ ਲੱਖ-ਲੱਖ ਵਧਾਈਆਂ ਹੋਣ ਰਮੇਸ਼ ਕੁਮਾਰ ਲੱੱਡਣ ਜੋ ਵੀ ਸਾਡੇ ਮਾਮਾ ਜੀ ਆ ਹੁਕੇ ਇੰਗਲੈਂਡ ਤੋਂ ਆਏ ਹੋਏ ਨੇ ਉਹਨਾਂ ਵੱਲੋਂ ਵੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੀ ਲੱਖ-ਲੱਖ ਵਧਾਈਆਂ ਹੋਣ ਸਾਰੇ ਸੰਗਤਾਂ ਨੂੰ ਗੁਰੂ ਗੁਰਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ-ਲੱਖ ਵਧਾਈਆਂ ਜੀ ਸਾਡੇ ਮਾਮਾ ਜੀ ਰਮੇਸ਼ ਕੁਮਾਰ ਲੱੱਡਰ ਯੂਕੇ ਤੋਂ ਵੱਲੋਂ ਵੀ ਸੰਤਾਂ ਨੂੰ ਲੱਖ ਲੱਖ ਵਧਾਈਆਂ ਸੀ ਧੰਨ ਗੁਰਦੇਵ ਫਿਰ ਗੁਰਦਾਸ ਮਹਾਰਾਜ ਜੀ ਦੇ 648 ਜਨਮ ਦਿਨ ਦੀ ਖੁਸ਼ੀ ਵਿੱਚ ਆਪ ਸੰਗਤ ਨੂੰ ਸਾਡੇ ਰਵਿਸ਼ ਪ੍ਰਮਾਨ ਵੱਲੋਂ ਬਹੁਤ ਬਹੁਤ ਵਧਾਈ ਜੀ ਤੇ ਗਿਆਨ ਗੁਰੂ ਦੇਵ ਧੰਨ ਗੁਰਦੇਵ ਅੱਜ ਰਮੇਸ਼ ਲੱੱਡਰ ਜੀ ਯੂਕੇ ਤੋਂ ਉਹ ਆਪਣੇ ਗ੍ਰਹਿ ਵਿਖੇ ਸਤਿਗੁਰੂ ਰਵਦਾਤ ਮਹਾਰਾਜ ਜੀ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਰਾਤ ਨੂੰ ਜਿਹੜੀ ਗੁਰੂ ਰਮਾਰਾ ਜੀ ਦੀ ਚੌਂਕੀ ਦਾ ਰਹੇ ਆ ਔਰ ਇਹਨਾਂ ਦਾ ਬਹੁਤ ਵੱਡਾ ਸਮਾਜ ਨੂੰ ਦੇਣਾ ਉਹ ਕਿਤੇ ਵੀ ਗਰੀਬ ਸਮਾਜ ਦੇ ਲੜਕੀ ਦਾ ਵਿਆਹ ਹੋਵੇ 11000 ਤੋਂ ਘੱਟ ਨਹੀਂ ਇਹ ਦਿੰਦੇ ਤਾਂ ਹੋਰ ਵੀ ਕਿਸੇ ਤਰ੍ਹਾਂ ਦੀ ਹੈਲਪ ਹੋਵੇ ਉਹ ਕਰਦੇ ਆ ਇਹਨਾਂ ਦਾ ਗੁਰੂ ਘਰ ਦੇ ਵਿੱਚ ਵੀ ਹੋਰ ਵੀ ਯਾਨੀ ਕਿ ਕਿਤੇ ਵੀ ਕਿਸੇ ਤਰ੍ਹਾਂ ਦੀ ਗੱਲ ਹੋਵੇ ਇਹ ਆਪਣੇ ਮੁੰਡੇ ਦਾ ਮੁੰਡਾ ਲਾ ਕੇ ਔਰ ਨਕਦੀ ਮਦਦ ਕਰਦੇ ਆ ਤੇ ਇਹਨਾਂ ਨੂੰ ਸਤਗੁਰੂ ਅਰਦਾਸ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਸਪੈਚਲ ਹਰ ਸਾਲ ਗੁਰਪੁਰਬ ਤੇ ਆਂਦੇ ਆ ਅਸੀਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਬਦਾਸ ਜੀ ਮਹਾਰਾਜ ਦਾ 648ਵਾਂ ਜਨਮ ਉਤਸਵ ਬੜੀ ਧੂਮਤਾਵ ਨਾਲ ਮਨਾ ਰਹੇ ਹਾਂ ਉਸ ਦੇ ਵਿੱਚ ਸਾਡੇ ਮਿਨੀ ਬਾਹੀ ਬਾਸ ਦੇ ਨੇੜੇ ਦੇ ਸਾਰੇ ਮਹੱਲੇ ਆਪਣੇ ਸ੍ਰੀ ਬਾਬਾ ਸ਼੍ਰੀਚੰਦ ਕਲੋਨੀ ਤੇ ਇਹ ਮੇਨ ਰੋਡ ਦੀਆਂ ਸਾਰੀਆਂ ਦੁਕਾਨਦਾਰ ਤੇ ਇਧਰ ਡਿਸਪੋਜ਼ਲ ਸਾਈਡ ਦਾ ਸਾਰਾ ਮਹੱਲਾ ਤੇ ਕਲਰਾ ਮਹੱਲਾ ਤੇ ਸ੍ਰੀ ਗੁਰੂ ਤੇਗ ਬਹਾਦਰ ਨਗਰ ਸਾਰੇ ਮਹੱਲੇ ਇਕੱਠੇ ਹੋ ਕੇ ਅਸੀਂ ਹਰ ਸਾਲ ਮਤਲਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਮਨਾਉਂਦੇ ਆ ਇਹ ਸਾਡਾ ਮਨਾਉਣ ਦਾ ਜੋ ਹੈਗਾ ਇਹ ਇਹ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨ ਦਾ ਹੁੰਦਾ ਜਿੱਦਾਂ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜਦੋਂ ਅਵਤਾਰ ਧਾਰਿਆ ਤੇ ਉਸ ਵੇਲੇ ਇਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ ਕ੍ਰੀਤੀਆਂ ਹੋਣ ਦੇ ਬਾਵਜੂਦ ਇੰਨੇ ਜ਼ੁਲਮ ਤੇ ਅਤਿਆਚਾਰ ਗਰੀਬ ਲੋਕਾਂ ਤੇ ਹੋਣ ਦੇ ਬਾਵਜੂਦ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜਾ ਅਵਤਾਰ ਧਾਰਿਆ ਸੀਗਾ ਉਸ ਸਮੇਂ ਦੇਖੋ ਉਹਨਾਂ ਨੇ ਆਪਣੀ ਰਹਾਣੀਅਤ ਦੇ ਨਾਲ ਉਸ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਵੀ ਉਹਨਾਂ ਦੇ ਜਿਹੜੇ ਸੇਵਕ ਸੀਗੇ ਉਹਨਾਂ ਨੇ ਮਤਲਬ ਫਿਰ ਵੀ ਜਿਹੜਾ ਹੈਗਾ ਰਾਜਾ ਮਹਾਰਾਜਿਆਂ ਪਹਿਲਾਂ ਵੱਡੇ ਵੱਡੇ ਹੀਰੇ ਜਿਹੜੇ ਆ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਆਪਣਾ ਫਿਰ ਵੀ ਉਹਨਾਂ ਨੇ ਦਸਾਂ ਨਵਾਂ ਦੀ ਕਮਾਈ ਕਰਨ ਦਾ ਤੇ ਵਾਹਿਗੁਰੂ ਦਾ ਨਾਮ ਜਪਣ ਦਾ ਜਿਹੜਾ ਹੈਗਾ ਉਹਨਾਂ ਨੇ ਸਾਰੀ ਦੁਨੀਆ ਨੂੰ ਸ਼ਿੰਦੇ ਦਿੱਤਾ ਉਸ ਵੇਲੇ ਵੀ ਉਹਨਾਂ ਨੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਅੱਜ ਅਸੀਂ ਵੀ ਜਿਹੜਾ ਉਹਨਾਂ ਦਾ ਪ੍ਰਕਾਸ਼ ਉਤਸਵ ਮਨਾ ਰਹੇ ਆ ਸਾਡਾ ਸਿਰਫ ਇੱਕੋ ਹੀ ਇਹ ਮਕਸਦ ਆ ਕਿ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਬਾਣੀ ਦੇ ਨਾਲ ਜੋੜੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਗਰੀਬ ਲੋਕਾਂ ਦਾ ਹੋਰ ਸਾਰਿਆਂ ਦਾ ਭਲਾ ਹੋ ਸਕੇ ਇੰਨੇ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਥੈਂਕ ਯੂ ਮੈਂ ਚਰਨਦਸ ਇਹ ਕੰਨੂ ਨੂੰ ਨਮਸਕਾਰ ਇਹ ਇੱਥੇ ਜੋ ਕਲ ਨੂੰ ਨਗਰ ਕੀਰਤਨ ਮਿੰਨੀ ਬਾਈਪਾਸ ਚੌਕ ਵਿਖੇ ਪਹੁੰਚ ਰਿਹਾ ਹੈ ਸਮੂਹ ਮੁੱਲਿਆਂ ਦੀ ਮਦਦ ਦੇ ਨਾਲ ਉਹਨਾਂ ਦੀ ਸਹਿਮਤੀ ਦੇ ਨਾਲ ਮਿੰਨੀ ਬਾਈਪਾਸ ਚੌਕ ਵਿਖੇ ਬੜਾ ਤਕੜਾ ਇਕੱਠ ਕੀਤਾ ਜਾ ਰਿਹਾ ਹੈ ਤਾਂ ਕਿ ਨਗਰ ਕੀਰਤਨ ਦੀ ਆਮਦ ਤੇ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ ਸਾਹਿਬ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਆਗਮਨ ਦੇ ਸਤੇ ਲੱਖ ਲੱਖ ਵਧਾਈਆਂ ਪੇਸ਼ ਕਰੀਏ ਤੇ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਆਲੇ-ਦੋਲੇ ਮੱਲੇ ਆ ਉਹ ਸਾਰੇ ਇਹ ਇੱਥੇ ਪਹੁੰਚਣ ਦੀ ਕਿਰਪਾਤਾ ਕਰਨ ਨਗਰ ਕੀਰਤਨ ਕੱਲ 4 ਵਜੇ ਦੇ ਲਗਭਗ ਆ ਜਾਏਗਾ ਉਸ ਵਕਤ ਵੱਡੇ-ਵੱਡੇ ਕਲਾਕਾਰ ਤੇ ਸਵੇਰ ਤੋਂ ਸਾਹਿਬ ਸ੍ਰੀ ਗੁਰੂ ਇਹ ਗ੍ਰੰਥ ਸਭਜੀ ਦੇ ਸੁਖਨੀ ਸਾਹਿਬ ਦੇ ਅਖੰਡ ਜਾਪ ਇਹਦੇ ਭੋਗ ਪਾਏ ਜਾਣਗੇ ਉਸ ਤੋਂ ਬਾਅਦ ਚਾਪ ਕੋੜਿਆਂ ਦਾ ਲੰਗਰ ਚੱਲੇਗਾ ਤੇ ਉਸ ਤੋਂ ਬਾਅਦ ਤੇ ਗੁਰੂ ਘਰ ਲੰਗਰ ਅਤੁੱਟ ਵਰਤੇਗਾ ਜਿਹੜਾ ਕਿ ਸ਼ਾਮ ਦੇ 8 ਵਜੇ ਤੱਕ ਚੱਲਦਾ ਰਹੇਗਾ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹਮ ਹਮਾ ਕੇ ਮਿੰਨੀ ਬਾਈਪਾਸ ਚੌਕ ਵਿਖੇ ਪਹੁੰਚੋ ਤਾਂ ਕਿ ਸਾਈਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਸੀਂ ਲੱਖ ਲੱਖ ਵਧਾਈਆਂ ਪੇਸ਼ ਕਰ ਸਕੀਏ ਹੁਣ ਇੱਕ ਇਕੱਲਾ ਹੀ ਕਰਨਾ ਆਪਣਾ ਨਾਮ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ प्रकाशਪੁਰ دوی लाख लाख बधाई बस ਤੁਸੀਂ ਸਾਰਿਆਂ ਨੇ ਇਦਾਂ ਹੀ ਗਾਣੀ ਐਨੇ ਨਹੀਂ ਬਸ ਹਾਂਜੀ ਐ ਚਰਨਦਾਸ ਸਾਹਿਬ ਸ੍ਰੀ ਗੁਰੂ ਅਰਜਨਦਾਸ ਮਹਾਰਾਜ ਜੀ ਦੇ ਆਗਮਨ ਦੇ ਸਤੇ ਲੱਖ ਲੱਖ ਵਧਾਈ ਸਾਰੀਆਂ ਸੰਗਤਾਂ ਨੂੰ ਪੇਸ਼ ਕਰਦਾ ਹਾਂ ਹਾਂਜੀ ਮੈਂ ਪਰਮਿੰਦਰ ਐਸਟੀਓ ਪੀ ਐਸਪੀਸੀਐਲ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਅਰਜਨਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਰਾਮ ਲਾਲ ਕਲੀਰ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਬਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਮੈਂ surjit kwar ਗੁਰੂ ਆਪਣੇ ਸ੍ਰੀ ਗੁਰੂ ਰਬਦਾਸ ਮਹਾਰਾਜ ਦੇ 648ਵੇਂ ਜਨਮ ਦਿਨ ਤੇ ਸਾਰੀਆਂ ਸੰਗਤਾਂ ਨੂੰ ਲੱਖ-ਲੱਖ ਵਧਾਈ ਦਿੰਦਾ ਹਾਂ ਮੈਂ ਨਿਰੰਦਰ ਕੁਮਾਰ ਸ੍ਰੀ ਗੁਰੂ ਰਬਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ-ਲੱਖ ਵਧਾਈਆਂ ਦਿੰਦਾ ਹਾਂ ਮੈਂ ਕੁਲਦੀਪ ਕੁਮਾਰ ਸਟੇਟ ਬੈਂਕ ਆਫ ਇੰਡੀਆ ਨਵਾਂ ਸ਼ਹਿਰ ਰੇਲਵੇ ਰੋਡ ਨਵਾਂ ਸ਼ਹਿਰ ਸਾਰੀ ਇਸ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿਉਂਕਿ ਗੁਰੂ ਰਬਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਕੱਲ ਨੂੰ ਮਨਾਇਆ ਜਾ ਰਿਹਾ ਹੈ ਸੋ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਉਮੀਦ ਕਰਦਾ ਹਾਂ ਜੋ ਮਹਾਰਾਜ ਨੇ ਸਾਨੂੰ ਨਤਾੜੇ ਲੋਕਾਂ ਨੂੰ ਉੱਪਰ ਉਠਣ ਲਈ ਸਮਾਜ ਨੂੰ ਇਕੱਠ ਕਰਨ ਲਈ ਉਹਨਾਂ ਨੂੰ ਚੰਗੀ ਬਾਣੀ ਦਾ ਪ੍ਰਕਾਸ਼ ਦਿੱਤਾ ਚੰਗੇ ਸੰਸਕਾਰ ਦਿੱਤੇ ਉਹਨਾਂ ਦਾ ਸੰਦੇਸ਼ ਸਾਰੇ ਅੱਗੇ ਰੱਖਣਾ ਚਾਹਾਂਗੇ ਕੱਲ ਨੂੰ ਸੋਈ ਇਸ ਮੌਕੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਥੈਂਕ ਯੂ ਹਾਂ ਜੀ ਮੈਂ ਸਤਨਾਮ ਸਿੰਘ ਕਲੇਰ ਸਮੂਹ ਸਖਤਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਸੋ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕੱਲ ਦੇ ਪ੍ਰੋਗਰਾਮ ਤੇ ਸਾਰਿਆਂ ਨੇ ਹੋਂ ਮਾ ਕੇ ਪਹੁੰਚਣਾ ਹੈ ਥੈਂਕ ਯੂ ਸਾਰਿਆਂ ਦਾ ਇਹ ਸੱਜਣਾ ਸ਼ਿਖਤ ਭਗਤ ਸਿੰਘ ਨਗਰ ਦਾ ਸਵਰਥ ਅੱਜ ਦੀਆਂ ਵਿਸ਼ੇਸ਼ ਸਮਰਗੀਆਂ ਕੱਲ ਫੇਰ ਅਗਲੀ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰੇਸੀ ਨੂੰ ਇਜਾਜ਼ਤ ਦਿਓ ਧੰਨਵਾਦ